Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਰੋਜ਼ਾਨਾ ਸਪੋਕਸਮੈਨ ਤੋਂ ਇੱਕ ਆਰਟੀਕਲ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਹੇ ਹਾਂ। ਉਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਾਲ ਸੰਬੰਧਿਤ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਦੇ ਸਬਕ ਸਿੱਖ ਭਾਈਚਾਰੇ ਨੇ ਸਿਆਸੀ ਧਿਰਾਂ ਦੀ ਹਉਮੈ ਭਰੀਆਂ ਚੌਧਰਾਂ ਦੀਆਂ ਲੜਾਈਆਂ ਨੂੰ ਨਕਾਰਿਆ। ਸੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ committee S H G S H G P C ਦੀਆਂ ਪਲੇਠੀਆਂ ਚੋਣਾਂ ਵਿੱਚ ਆਜ਼ਾਦ ਉਮੀਦਵਾਰਾਂ ਦੀ ਝੰਡੀ ਰਹਿਣੀ ਸੂਬਾਈ ਸਿੱਖ ਭਾਈਚਾਰੇ ਲਈ ਇੱਕ ਚੰਗਾ ਸ਼ਗਨ ਹੈ। ਸਿੱਖ ਵੋਟਰਾਂ ਨੇ ਕਮੇਟੀ ਦੀਆਂ ਚਾਲੀ ਸੀਟਾਂ ਵਿੱਚੋਂ ਬਾਈ ਸੀਟਾਂ ਦੇ ਉੱਤੇ ਆਜ਼ਾਦ ਉਮੀਦਵਾਰਾਂ ਨੂੰ ਜਿਤਾਇਆ ਹੈ। ਇਹ ਉਹਨਾਂ ਆਗੂਆਂ ਦੇ ਖਿਲਾਫ ਫਤਵਾ ਹੈ ਜਿਹੜੇ ਖੁਦ ਨੂੰ ਸੂਬਾਈ ਸਿੱਖ ਭਾਈਚਾਰੇ ਦੇ ਹਿੱਤਾਂ ਦੇ ਮੁਹਾਫਿਜ਼ ਦੱਸਦੇ ਆਏ ਹਨ ਅਤੇ ਇਸੇ ਆਧਾਰ ਤੇ ਪ੍ਰਮੁੱਖ ਸਿਆਸੀ ਧਿਰਾਂ ਨਾਲ ਸੌਦੇਬਾਜ਼ੀ ਕਰਕੇ ਨਿੱਜੀ ਲਾਭ ਵੀ ਲੈਂਦੇ ਰਹੇ ਹਨ। ਇਸੇ ਪ੍ਰਵਿਰਤੀ ਕਾਰਨ ਪਿਛਲੇ ਇੱਕ ਦਹਾਕੇ ਦੌਰਾਨ ਹਰਿਆਣਾ ਕਮੇਟੀ ਚੌਧਰ ਦੀਆਂ ਲੜਾਈਆਂ ਤੇ ਸਰਕਾਰੀ ਦਖਲਅੰਦਾਜ਼ੀ ਦਾ ਸ਼ਿਕਾਰ ਬਣਦੀ ਰਹੀ ਹੈ। ਹੁਣ ਸਿੱਖ ਵੋਟਰਾਂ ਨੇ ਇਹਨਾਂ ਆਗੂਆਂ ਨੂੰ ਸੁਨੇਹਾ ਦੇ ਦਿੱਤਾ ਹੈ ਕਿ ਉਹ ਹਰਿਆਣਾ ਸਥਿਤ ਪੰਜਾਹ ਤੋਂ ਵੱਧ ਇਤਿਹਾਸਕ ਗੁਰਸਥਾਨਾਂ ਦੀ ਸੇਵਾ ਸੰਭਾਲ ਤੇ ਪੰਥਕ ਹਿੱਤਾਂ ਦੀ ਰਾਖੀ ਵਰਗਾ ਕਾਰਜ ਕੁਝ ਆਗੂਆਂ ਦੀ ਹਉਮੈ ਅਤੇ ਚੌਧਰ ਦੀਆਂ ਜੰਗਾਂ ਵਿੱਚ ਰੁਲਣ ਨਹੀਂ ਦੇਣਾ ਚਾਹੁੰਦੇ। ਉਹਨਾਂ ਨੇ ਇਸ ਚਾਹ ਦਾ ਇਜ਼ਹਾਰ ਵੀ ਸਪਸ਼ਟ ਤੌਰ ਤੇ ਕਰ ਦਿੱਤਾ ਹੈ ਕਿ ਹਰਿਆਣਾ ਕਮੇਟੀ ਉਸ ਆਸ਼ੇ ਤੇ ਸੱਚੇ ਸੁੱਚੇ ਢੰਗ ਨਾਲ ਖਰੀ ਉਤਰੇ ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸ ਜੀ ਪੀ ਸੀ ਤੋਂ ਇਹ ਅਲੱਗਾ ਹੋਈ ਸੀ। ਚੋਣਾਂ ਸਿਰੇ ਚੜ੍ਹਨ ਤੋਂ ਪਹਿਲਾਂ ਹਰਿਆਣਾ ਦੇ ਕੁਝ ਸੁਹਿਰਦ ਸਿੱਖ ਆਗੂਆਂ ਨੇ ਸਰਬਸੰਮਤੀ ਵਾਸਤੇ ਯਤਨ ਕੀਤੇ ਸਨ, ਪਰ ਵੱਖ-ਵੱਖ ਧੜਿਆਂ ਦੇ ਸਰਬਰਾਹਾਂ ਨੇ ਇਹਨਾਂ ਯਤਨਾਂ ਨੂੰ ਬੂਰ ਨਹੀਂ ਸੀ ਪੈਣ ਦਿੱਤਾ। ਅਜਿਹੀਆਂ ਨਾਕਾਮੀਆਂ ਤੋਂ ਬਾਅਦ ਚੁਣਾਵੀ ਲੜਾਈ ਜਗਦੀਸ਼ ਸਿੰਘ ਝੀਂਡਾ ਦੀ ਅਗਵਾਈ ਵਾਲੇ ਪੰਥਕ ਦਲ ਝੀਂਡਾ, ਦੀਦਾਰ ਸਿੰਘ ਨਲਵੀ ਦੀ ਅਗਵਾਈ ਵਾਲੀ ਸੰਸਥਾ ਸਿੱਖ ਸਮਾਜ ਸੰਸਥਾ ਤੇ ਬਾਦਲ ਅਕਾਲੀ ਦਲ ਦੀ ਹਮਾਇਤ ਵਾਲੇ ਹਰਿਆਣਾ ਸਿੱਖ ਪੰਥਕ ਦਲ ਅਤੇ ਸਾਬਕਾ ਗਰਮਦਲੀਏ ਕਹਾਉਂਦੇ ਬਲਜੀਤ ਸਿੰਘ ਦਾਦੂਵਾਲ ਦੇ ਧੜੇ ਦਰਮਿਆਨ ਕੇਂਦਰਿਤ ਹੋ ਗਈ ਸੀ। ਪ੍ਰਚਾਰ ਵੀ ਇਹਨਾਂ ਚੌਹਾਂ ਧਿਰਾਂ ਨੇ ਖੁੱਲ੍ਹ ਕੇ ਕੀਤਾ, ਪਰ ਵੋਟਰਾਂ ਦਾ ਰੁਖ ਵੱਖਰਾ ਹੀ ਰਿਹਾ। ਝੀਂਡਾ ਦੇ ਪੰਥਕ ਦਲ ਨੂੰ ਸਿਰਫ ਨੌਂ, ਹਰਿਆਣਾ ਸਿੱਖ ਪੰਥਕ ਅਕਾਲੀ ਦਲ ਨੂੰ ਛੇ ਤੇ ਨਲਵੀ ਦੀ ਸਿੱਖ ਸਮਾਜ ਸੰਸਥਾ ਨੂੰ ਸਿਰਫ ਤਿੰਨ ਸੀਟਾਂ ਹੀ ਮਿਲੀਆਂ। ਇਹਨਾਂ ਤਿੰਨਾਂ ਧਿਰਾਂ ਦੇ ਸੂਬਾਈ ਪ੍ਰਧਾਨ ਆਪੋ ਆਪਣੇ ਹਲਕਿਆਂ ਵਿੱਚੋਂ ਤਾਂ ਜੇਤੂ ਰਹੇ, ਪਰ ਜਿਹੜੇ ਦਾਦੂਵਾਲ ਨੇ ਉਹ ਖੁਦ ਆਪਣੇ ਹਲਕੇ ਕਾਲਾਂਵਾਲੀ ਤੋਂ ਵੀ ਸਤਾਰਾਂ ਸੌ ਤੋਂ ਵੱਧ ਵੋਟਾਂ ਨਾਲ ਉਹ ਹਾਰ ਗਿਆ।
ਐਤਵਾਰ ਨੂੰ ਵੋਟਾਂ ਪਾਉਣ ਦਾ ਅਮਲ ਤੇ ਗਿਣਤੀ ਸਿਰੇ ਚੜ੍ਹਨ ਤੋਂ ਬਾਅਦ ਉਪਰੋਕਤ ਚੌਹਾਂ ਧਿਰਾਂ ਦੇ ਆਗੂਆਂ ਨੇ ਕਈ ਜੇਤੂ ਆਜ਼ਾਦ ਸਾਡੇ ਬੰਦੇ ਹੋਣ ਦੇ ਦਾਅਵੇ ਕੀਤੇ, ਪਰ ਇਹ ਦਾਅਵੇ ਵਜ਼ਨੀ ਜਾਂ ਸੱਚੇ ਸਾਬਤ ਨਹੀਂ ਹੋਏ। ਝੀਂਡਾ ਵੱਲੋਂ ਸੋਮਵਾਰ ਨੂੰ ਆਪਣੀ ਨਾਕਾਮੀ ਦੀ ਅਖਲਾਕੀ ਜ਼ਿੰਮੇਵਾਰੀ ਕਬੂਲਦਿਆਂ ਹਰਿਆਣਾ ਕਮੇਟੀ ਦੀ ਮੈਂਬਰੀ ਤੋਂ ਅਸਤੀਫਾ ਦੇਣਾ ਤੇ ਚੰਦ ਘੰਟਿਆਂ ਮਗਰੋਂ ਇਹਨੂੰ ਵਾਪਸ ਲੈ ਲੈਣਾ ਇਹ ਦੱਸਦਾ ਹੈ ਕਿ ਵੱਖਰੀ ਹਰਿਆਣਾ ਕਮੇਟੀ ਦੀ ਸਥਾਪਨਾ ਲਈ ਜਦੋਜਹਿਦ ਕਰਨ ਵਾਲਿਆਂ ਨੂੰ ਵੀ ਆਪਣੇ ਵਕਾਰ ਦੀ ਸਲਾਮਤੀ ਲਈ ਭਾਂਤ-ਭਾਂਤ ਦੇ ਤਮਾਸ਼ੇ ਕਰਨੇ ਪੈ ਰਹੇ ਨੇ। ਅਜਿਹੇ ਤਮਾਸ਼ੇ ਜਲਦੀ ਭੁੱਲਣ ਵਾਲੇ ਨਹੀਂ ਲੱਗਦੇ। ਨਵੀਂ ਚੁਣੀ ਗਈ ਕਮੇਟੀ ਦੇ ਅਹੁਦੇਦਾਰ ਚੁਣਨ ਤੋਂ ਪਹਿਲਾਂ ਨੌ ਮੈਂਬਰ ਕੋਆਪਟ ਕੀਤੇ ਜਾਣੇ ਹਨ। ਆਮ ਤੌਰ ਤੇ ਕੋਆਪਸ਼ਨ ਦਾ ਹੱਕ ਚੋਣ ਜਿੱਤਣ ਵਾਲੀ ਧਿਰ ਕੋਲ ਹੁੰਦਾ ਹੈ, ਪਰ ਹਰਿਆਣਾ ਕਮੇਟੀ ਦੇ ਸੰਵਿਧਾਨ ਮੁਤਾਬਕ ਇਹ ਮੈਂਬਰ ਸੂਬਾਈ ਸਰਕਾਰ ਵੱਲੋਂ ਨਾਮਜ਼ਦ ਕੀਤੇ ਜਾਣੇ ਨੇ। ਇਹਨਾਂ ਵਿੱਚੋਂ ਦੋ ਨਾਮਜ਼ਦਗੀਆਂ ਸਿੱਖ ਇਸਤਰੀਆਂ, ਤਿੰਨ ਦਲਿਤਾਂ, ਦੋ ਸਿੱਖ ਵਿਦਵਾਨਾਂ ਅਤੇ ਦੋ ਸਿੰਘ ਸਭਾਵਾਂ ਦੇ ਪ੍ਰਧਾਨਾਂ ਲਈ ਰਾਖਵੀਆਂ ਹਨ। ਇਹਨਾਂ ਨਾਮਜ਼ਦਗੀਆਂ ਦੀ ਮੁੱਖ ਅਹਿਮੀਅਤ ਇਹ ਹੈ ਕਿ ਨਵੇਂ ਅਹੁਦੇਦਾਰਾਂ ਦੀ ਚੋਣ ਵਿੱਚ ਨਾਮਜ਼ਦ ਮੈਂਬਰਾਂ ਨੂੰ ਵੀਹ ਵੋਟ ਪਾਉਣ ਦਾ ਹੱਕ ਹੋਵੇਗਾ। ਇਸ ਜਿਹੜਾ ਦ੍ਰਿਸ਼ ਬਣ ਗਿਆ, ਇਹ ਤੋਂ ਭਾਵ ਇਹ ਹੈ ਕਿ ਅਹੁਦੇਦਾਰ ਉਹੀ ਚੁਣੇ ਜਾਣਗੇ ਜਿਨ੍ਹਾਂ ਦੇ ਨਾਵਾਂ ਉੱਤੇ ਮੋਹਰ ਹਰਿਆਣਾ ਦੀ ਸਰਕਾਰ ਲਾਏਗੀ। ਇਹ ਮੰਦਭਾਗੀ ਗੱਲ ਹੈ। ਦੀਦਾਰ ਸਿੰਘ ਨਲਵੀ ਨੇ ਇਸ ਸਥਿਤੀ ਨੂੰ ਭਾਂਪਦਿਆਂ ਹੋਰਾਂ ਧੜਿਆਂ ਨਾਲ ਏਕਾ ਕਰਨ ਦੀ ਪੇਸ਼ਕਸ਼ ਕੀਤੀ ਹੈ। ਇਸ ਪੇਸ਼ਕਸ਼ ਨੂੰ ਹੰਗਾਰਾ ਕਿੰਨਾ ਕੁ ਮਿਲਦਾ ਹੈ, ਇਹ ਤਾਂ ਭਵਿੱਖ ਹੀ ਦੱਸੂਗਾ। ਝੀਂਡਾ ਤੇ ਨਲਵੀ ਵੀਹ ਸੌ ਚੌਦਾਂ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਅਡਹਾਕ ਦੀ ਸਥਾਪਨਾ ਤੇ ਇਸ ਦੀ ਹੋਂਦ ਨੂੰ ਸਰਕਾਰੀ ਤੇ ਸੰਵਿਧਾਨਕ ਮਾਨਤਾ ਦਿਵਾਉਣ ਦੇ ਸੰਘਰਸ਼ ਦੇ ਮੋਢੀ ਰਹੇ ਹਨ, ਪਰ ਕਮੇਟੀ ਦੀ ਚੌਧਰੀ ਲੜਾਈ ਵੀ ਸਭ ਤੋਂ ਪਹਿਲਾਂ ਇਹਨਾਂ ਦੋਵਾਂ ਦਰਮਿਆਨ ਹੀ ਸ਼ੁਰੂ ਹੋ ਗਈ ਸੀ। ਇਸ ਲੜਾਈ ਦਾ ਲਾਭ ਬਾਅਦ ਵਿੱਚ ਸਰਕਾਰੀ ਸਰਪ੍ਰਸਤੀ ਸਦਕਾ ਉਹਨਾਂ ਆਗੂਆਂ ਨੂੰ ਵੀ ਮਿਲਦਾ ਰਿਹਾ ਹੈ ਜੋ ਉਪਰੋਕਤ ਸੰਘਰਸ਼ ਦਾ ਹਿੱਸਾ ਵੀ ਨਹੀਂ ਸਨ। ਬਹਰਹਾਲ ਹੁਣ ਜੋ ਦ੍ਰਿਸ਼ਾਵਲੀ ਹੈ ਉਹ ਮਾਰਕੇਬਾਜ਼ੀ ਦੀ ਥਾਂ ਪੰਥਕ ਹਿੱਤਾਂ ਦੀ ਹਿਫਾਜ਼ਤ ਕਰਨੀ ਪ੍ਰਤੀ ਨੇਕ ਨੀਤੀ ਦੀ ਮੰਗ ਵੀ ਕਰਦੀ ਹੈ। ਚਾਰ ਜ਼ਿਲ੍ਹਿਆਂ ਦੇ ਸੰਸਦੀ ਹਲਕਿਆਂ ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਸਿਰਸਾ ਵਿੱਚ ਸਿੱਖ ਵੋਟਰ ਫੈਸਲਾ ਕੁੱਲ ਤਾਦਾਦ ਵਿੱਚ ਹਨ। ਇਹਦੇ ਬਾਵਜੂਦ ਹਰਿਆਣਾ ਵਿੱਚ ਇੱਕ ਵੀ ਸਿੱਖ ਵਜ਼ੀਰ ਦਾ ਨਾ ਹੋਣਾ, ਸਿਰਫ ਇੱਕ ਪਗੜੀਧਾਰੀ ਸਿੱਖ ਵਿਧਾਇਕ ਦਾ ਹੋਣਾ, ਇਹ ਦੱਸਦਾ ਹੈ ਕਿ ਸਿੱਖ ਭਾਈਚਾਰੇ ਨੇ ਆਪਣੀਆਂ ਵੰਡੀਆਂ ਕਾਰਨ ਆਪਣੀ ਸਿਆਸੀ ਅਹਿਮੀਅਤ ਕਿਸ ਹੱਦ ਤੱਕ ਜਿਹੜੀ ਆ ਉਹ ਗਵਾ ਲਈ ਹੈ। ਸੋ ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ। ਤੁਹਾਡਾ ਬਹੁਤ ਸ਼ੁਕਰੀਆ, ਧੰਨਵਾਦ।